ਇੱਕ ਜੰਮ ਕੇ ਖੜਕ ਗਈ। ਅੱਛਾ, ਜਿੰਨਾਂ ਨੇ ਜੰਮੇ ਨੇ ਉਹ ਪਹਿਲੇ ਖੜਕਿਆ ਵੀ ਉਹ ਕੀ ਹਿਸਾਬ ਕਿਤਾਬ ਹੈ?
ਨਹੀਂ ਕਾਕਾ, ਇਹ ਨਹੀਂ, ਇਹ ਗੱਲ ਬਸ ਨਹੀਂ
ਤਿੰਨ ਜੰਮੇ, ਚਾਰ ਜੰਮੇ, ਤੁਹਾਡੀਆਂ ਮਾਵਾਂ ਨੇ ਕਿੰਨੇ ਜੰਮੇ ਨੇ, ਉਹਨਾਂ ਦਾ ਕੀ ਬਣਿਆ ਪਿਆ? ਮਾਂ ਆਪਦੀ ਨੂੰ ਵੇਖਿਆ ਕਰੋ।
ਨਹੀਂ ਨਹੀਂ, ਇਹ ਹੁਣ ਨਹੀਂ ਕਿਹਾ।
ਮਾਂ ਮਾਂ ਖੜਕੀਆਂ ਨੇ।
ਤੇਰੀ ਗੱਲ ਕਿੱਥੇ ਆ ਗਈ? ਕਿੰਨਿਆਂ ਦਾ ਕਲੇਸ਼ ਪੈ ਗਿਆ ਇਸ ਗੱਲ ਦਾ ਹੀ? ਤੂੰ ਕਿਹਾ ਕਿ ਖੜਕ ਗਈ, ਫਲਾਨਾ ਕਰ ਗਈ, ਕੋਈ ਕਹਿੰਦਾ ਜਨਾਨੀ ਨੂੰ?
ਇਹਨੇ ਏਡੀ ਬਕਵਾਸ ਮਾਰੀ।
ਕੋਈ ਵੀ ਨਹੀਂ ਕਹਿੰਦਾ ਇਹ। ਤੇ ਤੂੰ ਇਹ ਤੇਰੀ ਸੋਚ ਦਾ ਪਤਾ ਲੱਗਦਾ ਵੀ ਤੂੰ ਕਿੰਨਾ ਡਾਊਨ ਆ, ਜਿਹੜਾ ਜਨਾਨੀ ਨੂੰ ਇਹ ਗੱਲ ਕਹਿੰਦਾ।
ਤੂੰ ਤਾਂ ਜੰਗ ਪਈ ਏ, ਜੰਗ ਪਈ ਤੇ ਲੈ ਆ ਉਹਨੂੰ ਫਿਰ ਐਡੀ ਚੰਗੀ ਲੱਗਦੀ।
ਜਨਾਨੀ ਤਾਂ ਹੁੰਦੀ ਆ ਪੂਜਣ ਲਾਇਕ।
ਤੂੰ ਜਨਾਨੀ ਨੂੰ ਉਹੀ ਫਲ ਫਰੂਟ ਖਵਾ, ਆਪਰੇਸ਼ਨ ਕਰਾਇਆ ਈ ਤੇ ਦਵਾਈ ਖਵਾ ਜਾਂ ਕੁਛ ਕਰਾ। ਤੂੰ ਤਾਂ ਦਵਾਈ ਦਾ ਵੀ ਨਹੀਂ ਪਤਾ ਲਿਆ, ਦਵਾਈ ਦਵਾਣੀ ਕਿ ਨਹੀਂ ਦਵਾਣੀ। ਮੇਰਾ ਮਾਂ ਪਿਓ ਫਲ ਫਰੂਟ ਲਿਆ ਕੇ ਦਿੰਦਾ ਰਿਹਾ ਹੈ।
ਚਲੋ ਹੁਣ ਹੁਣ ਇਹ ਕਰੂਗਾ ਆਪੇ।
ਖੜਕਣੇ ਤੇ ਫਿਰ ਆਪੇ ਜਦ ਦਵਾਈ ਨਹੀਂ ਦਵਾਣੀ।
ਇਹਨੂੰ ਨਾ ਇਹ ਅਖੀਰਲਾ ਚਾਂਸ ਆ ਤੇਰਾ, ਬਾਹਰੋਂ ਲਿਆ।
3 ਮਹੀਨੇ ਰੈਸਟ ਕੀਤੀ ਨਾ, 6 ਮਹੀਨੇ ਰੈਸਟ ਕਰਵਾਏ ਸਰ।
ਰੋਟੀ ਬਣਾ ਲੈਂਦੀ ਏ, ਚੰਗੀ ਭਲੀ ਬਣਾ ਲੈਂਦੀ ਰੋਟੀ।
ਜੇ ਬਣਾ ਲੈਂਦੀ ਤਾਂ ਬਣਾ ਦੇ।
ਬਣਾ ਲੈਂਦੀ, ਇਹਨੂੰ ਪੁੱਛਿਆ ਇਹਨੇ ਮੈਨੂੰ ਬਣਾ ਕੇ ਦਿੱਤੀ ਕਿ ਨਹੀਂ ਰੋਟੀ?
ਕੋਈ ਨਹੀਂ, ਮੇਰੇ ਤੋਂ ਨਹੀਂ ਬਣਦੀ, ਮੈਨੂੰ ਪਰਹੇਜ਼ ਪਿਆ, ਜਦੋਂ ਡਾਕਟਰ ਕਹਿ ਦੇਣਗੇ ਤਾਂ ਮੈਂ ਕਰ ਦਾਂਗੀ।
ਸਰ ਜੇ
ਫਿਰ ਪਰਹੇਜ ਬਾਊ ਜੀ, ਮੈਂ ਰੋਟੀ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹੀ, ਮੈਂ ਤੁਹਾਨੂੰ ਅੱਗੇ ਵੀ ਇਹ ਗੱਲ ਕਹੀ, ਜੇ ਮੈਂ ਰੋਟੀ ਬਣਾ ਕੇ ਦਵਾਂਗਾ ਜਾਂ ਕੱਪੜੇ ਧੋਵਾਂ, ਭਾਂਡੇ ਧੋਵਾਂਗਾ, ਇੱਥੇ ਕੰਮ ਕਦੋਂ ਕਰਾਂਗਾ
ਜਦੋਂ ਉਹਦੇ ਲਈ ਰੋਟੀ ਜਾ ਸਕਦੀ, ਮੇਰੇ ਲਈ ਰੋਟੀ ਕਿਉਂ ਨਹੀਂ ਆ ਸਕਦੀ? ਦੱਸ ਪਹਿਲਾਂ। ਰਿਕਾਰਡਿੰਗ ਕਰ, ਨਹੀਂ ਯਕੀਨ ਹੀ ਨਹੀਂ ਕਰਨਾ ਇਹਨਾਂ ਨੇ।
ਨਹੀਂ, ਰਿਕਾਰਡਿੰਗ ਤੋਂ ਪਤਾ ਲੱਗਦਾ ਰੋਟੀਆਂ ਕਿੰਨੀਆਂ ਕੁ
ਮੈਂ?
ਨਹੀਂ, ਚੱਲ ਛੱਡੋ ਪਰਾਂ।
ਬਣਦੀਆਂ ਨੇ, ਆਪੇ ਆ ਜਾਣਾ ਸਾਹਮਣੇ।
ਹਰ ਭੈ ਮਿੰਟ ਬਾਅਦ ਮੈਂ ਆਂਦਾ ਪਿਆ ਰੋਟੀ ਦੇਣ, ਉਧਰੋਂ ਤੇਰਾ ਸਹੁਰਾ ਲੜਦਾ ਈ, ਅੱਗੋਂ ਮੈਂ ਉਹਨੂੰ ਪਤਾ ਕੀ ਕਹਿੰਦਾ?
ਉਹ ਚਲੋ ਜਿਹੜੀ ਗਲਤੀ ਹੋਈ ਉਹ ਤਾਂ ਉਹ ਮੰਨੀ
ਕਹਿੰਦਾ ਮੰਮੀ
ਨਹੀਂ, ਰੋਟੀ
ਜਾਂਦਾ, ਜਿਹੜੀ ਉਹਨੇ ਕੀਤੀ ਗਲਤੀ ਉਹ ਤਾਂ ਗਲਤੀ ਉਹਨੇ ਮੰਨ ਹੀ ਲਈ।
ਨਹੀਂ, ਇੱਕ ਮਿੰਟ ਗੱਲ ਕਰ। ਜਿਹੜੇ ਮੰਮੀ ਡੈਡੀ ਹੈਗੇ ਉਹਨਾਂ ਨੂੰ ਤਾਂ ਮੰਮੀ ਡੈਡੀ ਕਿਹਾ ਨਹੀਂ ਹੈ, ਉਹਨਾਂ ਨੂੰ ਮੰਮੀ ਡੈਡੀ ਬਣਾਈ
ਉਹ ਉਹਦੇ ਉਸ ਗਲਤੀ ਤੇ ਤਾਂ ਦੱਸੋ।
ਚਲੋ ਛੱਡੋ ਪਰਾਂ, ਕੀ ਦੇਖਣਾ ਇਹ ਚੋਂ ਆਪਾਂ ਗੱਲ
ਬੈਠਾ ਹੈ।
ਹੁਣ ਇਹ ਤਾਂ ਹੁਣ ਆਪਾਂ
ਚੋਂ, ਉਹ ਰਹਿਣ ਦੋ।
ਆ ਸਾਰੀਆਂ ਰਿਕਾਰਡਿੰਗਾਂ ਹੀ ਨੇ, 800-900 ਰਿਕਾਰਡਿੰਗ ਹੈ, ਇਹਦੇ ਚ ਰੋਟੀਆਂ ਦਾ ਜ਼ਿਕਰ ਹੋਇਆ ਹੈ
ਉਹ ਗੱਲ ਏ।
ਚਲੋ ਛੱਡੋ ਪਰਾਂ ਜੀ, ਉਹ ਪਰੇ ਰਹਿਣ ਦੋ, ਕੋਈ ਗੱਲ।
ਜਾਂ ਬੱਚਿਆਂ ਦਾ ਜ਼ਿਕਰ ਹੋਇਆ। ਤਿੰਨ ਉਹਨੇ ਜੰਮੇ ਨੇ, ਉਹ ਜੰਗ ਪਈ, ਮੇਰੇ ਘਰ ਵਾਲੀ ਇੱਕ ਜੰਮ ਖੜਕ ਗਈ। ਮੈਂ ਕਹਿੰਦੀ ਜਿਨ੍ਹਾਂ ਨੇ ਇੰਡੀਆ ਨੇ ਤਾਂ ਜੰਮੇ ਹੀ ਨਹੀਂ, ਜਦ ਜੰਮਣੇ ਤੇ
ਕਾਕਾ, ਰੋਟੀ ਦਾ ਫਰਜ਼ ਤਾਂ ਹੁਣ ਤੇਰਾ ਹੀ ਆ।
ਨਹੀਂ,
ਚੱਕ
ਨਾ ਓਏ ਹੋਏ, ਚੁੱਪ ਕਰ
ਤੂੰ ਮੈਨੂੰ ਜੰਮ ਕੇ ਦੇ ਜਾ।
ਇਹ ਫੇਰ ਓਵਰ ਚੱਲੀ ਜਾਂਦੇ ਜੀ।
ਜਾਓ।
ਘੋੜੀ ਨਾ ਚਲਾ।
ਇੱਧਰ ਇੱਧਰ ਲੋੜ ਨਹੀਂ, ਸਿੱਧਾ ਵੱਧ ਬੋਲੋ।
ਨਾ ਨਾ ਨਾ।
ਤੂੰ ਇੱਧਰ ਪੈਰ ਥੱਲੇ, ਤੂੰ ਥੋੜੇ ਬੰਦੇ ਪਾ ਨਹੀਂ ਆਪ ਭਰਾ ਜਾਣਾ ਨਹੀਂ।
ਦੇਖ ਲਓ ਬਾਊ ਜੀ, ਫਾਲਤੂ ਨਾ ਬੋਲਣਾ।
ਬਹਿ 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 ਬਹਿ।
ਵੀਰਪਾਲ। ਵੀਰਪਾਲ।
ਇਹ ਕਿਹਦੇ ਨਾਲ ਵਿਆਹੇ ਹੈ?
ਸਾਜਨ। ਸਾਜਨ।
ਸਾਡੇ ਨਾਲ ਵਿਆਹੇ।
ਹਾਂਜੀ।
ਕਿਸ ਤਰ੍ਹਾਂ ਜਿਹੜੀ ਅੱਜ ਲੜਾਈ ਹੋਈ ਹੈ?
ਐਕਚੁਅਲੀ ਕਿਸੇ ਕੁੜੀ ਦੇ ਗਲਤ ਕੰਮਾਂ 'ਚ ਪੈ ਗਿਆ ਸੀ ਤਾਂ ਅਸੀਂ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਹੀਂ ਸੁਧਰਿਆ।
ਹੂੰ
ਫਿਰ ਅਸੀਂ ਪੰਚਾਇਤ ਵਗੈਰਾ ਬੁਲਾਈ ਤੇ ਪਰ ਅਸੀਂ ਪਹਿਲਾਂ ਦਰਖਾਸਤ ਦਿੱਤੀ ਸੀ, ਉੱਥੇ ਇਹਨਾਂ ਬੁਲਾ ਲਿਆ, ਕਹਿੰਦੇ ਕੋਈ ਨਹੀਂ ਅਸੀਂ ਇੱਦਾਂ ਨਿਬੇੜ।
ਹੂੰ
ਫਿਰ ਇਹਨਾਂ ਸੋਟੇ ਡੰਡੇ ਤਿਆਰ ਰੱਖੇ ਨੇ, ਬਾਅਦ 'ਚ ਸਾਨੂੰ ਕੁੱਟ ਮਾਰ।
ਹੂੰ
ਜਦੋਂ ਮੈਂ ਕਿਹਾ ਗਲਤੀ ਮਾਫ ਲੈ ਤੇ ਕਹਿੰਦਾ ਨਹੀਂ, ਉਹਦਾ ਚਾਚਾ ਕਹਿੰਦਾ ਅਸੀਂ ਮੰਗਾਂਗੇ, ਉਹ ਨਹੀਂ ਮੰਗੇਗਾ।
ਹੂੰ
ਇੱਥੋਂ ਇਹਨਾਂ ਨੇ ਲੜਾਈ ਸ਼ੁਰੂ ਕਰ ਦਿੱਤੀ।
ਤੁਹਾਡੇ ਨਾਲ ਹੰਗਾਮਾ ਹੋ ਗਿਆ ਦੋਵਾਂ ਪਾਰਟੀਆਂ 'ਚ, ਹੰਗਾਮਾ ਹੋ ਗਿਆ ਦੋਵਾਂ ਪਾਰਟੀਆਂ 'ਚ, ਹੰਗਾਮਾ ਹੋ ਗਿਆ।
ਹਾਂਜੀ। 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 ਹਾਂਜੀ।
ਅਸੀਂ ਦੋ ਉੱਤੇ ਚੜ੍ਹ ਗਏ, ਗਲ ਪੈ ਗਏ।
ਮੇਰੇ ਜੀਜੂ ਦੇ ਸੱਟਾਂ ਲਾਈਆਂ, ਮੇਰੇ ਪਾਪਾ ਦੇ ਲਾਈਆਂ, ਸਾਡੇ ਆਪਰੇਸ਼ਨ ਹੋਇਆ।
ਹੋਰ ਤੁਹਾਡੇ ਡੈਡੀ ਮਾਰੀਆਂ ਸੱਟਾਂ?
ਹਾਂਜੀ।
ਕੀ ਮਾਰਿਆ?
ਜੀ ਵਾਧੂ, ਪਤਾ ਨਹੀਂ ਕੀ ਰਾਟ ਰੂਟ ਲਈ ਫਿਰਦੇ, ਰਾਟ ਰੂਟ ਲਈ ਫਿਰਦੇ, ਪਤਾ ਨਹੀਂ ਕੀ।
ਇੱਕ ਬੈਟ, ਇੱਕ ਰਾਡ ਸੀ ਜੀ।
ਉਹਨਾਂ ਨੇ ਪਹਿਲਾਂ ਸਾਰੇ ਤਿਆਰ ਰੱਖਿਆ ਸਮਾਨ ਜੀ।
ਹੁਣ ਕੀ ਕਾਰਵਾਈ ਦੀ ਮੰਗ?
ਵਿੱਚੇ ਸਰਪੰਚ ਸਰਪੰਚ ਵਿੱਚੇ ਰਲੇ ਹੋਏ ਸੀ।
ਹੁਣ ਕੀ ਕਾਰਵਾਈ ਦੀ ਮੰਗ?
ਇਨਸਾਫ ਮਿਲ ਜੇ ਸਾਨੂੰ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿੰਦਰਪਾਲ ਕੌਰ ਹੈ।
ਕੀ ਨਾਮ ਤੁਹਾਡਾ? ਹਾਂਜੀ, ਇਹ ਜਿਹੜਾ ਝਗੜਾ ਹੋਇਆ ਕੀ ਸੀਗਾ ਤੇ ਰੌਲਾ ਕਾਹਦਾ?
ਸਰ, ਮੇਰੀ ਸਿਸਟਰ ਜਿੱਦਾਂ ਉਹਦਾ ਆਪਰੇਸ਼ਨ ਹੋਇਆ, ਆਪਰੇਟ ਮੈਰਿਡ ਆ ਤੇ ਉਹਨਾਂ ਦਾ ਪਿੱਤੇ ਦਾ ਆਪਰੇਸ਼ਨ ਹੋਇਆ।
ਹੂੰ ਹੂੰ
ਇੱਕ ਉਹਨਾਂ ਦੇ ਖਾਣੇ ਵਾਲੀ ਨਾੜ 'ਚ ਪੱਥਰੀ ਸੀਗੀ, ਉਹਦਾ ਹੋਇਆ, ਦੋ ਆਪਰੇਟ ਹੋਏ ਗੇ।
ਹੂੰ ਹੂੰ
ਤੇ ਇਹਨਾਂ ਦੇ ਸਟੈਂਟ ਕਢਵਾਉਣ ਦਾ ਟਾਈਮ ਉਹਨਾਂ ਨੇ 15 ਦਿਨ ਦਾ ਕਿਹਾ ਸੀ, ਅੱਜ 20 ਜਾਂ 25 ਦਿਨ ਹੋ ਗਏ ਆ।
ਹੂੰ
ਤੇ ਇਹਨਾਂ ਨੇ ਕੀ ਕਰਿਆ, ਕੁੜੀ ਕਿਸੇ ਨਾਲ ਇਹਦੇ ਅਫੇਅਰ ਹੈਗਾ ਵਾ, ਫੋਟੋਆਂ ਹੈਗੀਆਂ ਵਾ ਉਹਨਾਂ ਦੀ ਦੋਨਾਂ ਦੀਆਂ ਤੇ ਉਹਨਾਂ ਦੀ ਰਿਕਾਰਡਿੰਗ ਵਗੈਰਾ ਹੈਗੀਆਂ ਵੀ ਇੱਦਾਂ ਦੀਆਂ ਰਿਕਾਰਡਿੰਗ ਵਾ ਜਿਹਦਾ ਹਸਬੈਂਡ ਵਾਈਫ ਵੀ ਨਹੀਂ ਇੱਦਾਂ ਗੱਲਾਂ ਕਰਦੇ ਸੀ।
ਹੂੰ ਹੂੰ
ਇੰਨਾ ਉਹ ਨੀਚ ਹੈਗਾ ਬੰਦਾ।
ਹੂੰ।
ਤੇ ਬਾਕੀ ਮੈਂ ਤੁਹਾਨੂੰ ਪ੍ਰੂਫ ਦੱਸ ਦਿੰਦੀ, ਦਿਖਾ ਦਿੰਦੀ ਉਹਨਾਂ ਦੀ ਫੋਟੋਆਂ ਵੀ।
ਅੱਛਾ, ਤੁਸੀਂ ਇਹ ਜਿਹੜਾ ਹੁਣ ਇਹ ਰਾਜੀਨਾਮਾ ਹੋ ਰਿਹਾ ਸੀ ਜਿਹੜੀ ਹੰਗਾਮਾ?
ਨਹੀਂ, ਹਾਂਜੀ ਸਰ, ਉਹ ਨਾ ਅਸੀਂ ਪੁਲਿਸ ਸਟੇਸ਼ਨ ਪਹਿਲਾਂ ਗਏ ਸੀ ਕਿਉਂਕਿ ਮੁੰਡਾ ਬਾਜ ਨਹੀਂ ਆਉਂਦਾ ਸੀ, ਸਮਝਾਉਂਦੀ ਸੀ, ਨਹੀਂ ਸਮਝਦਾ ਸੀਗਾ।
ਹੂੰ ਹੂੰ ਹੂੰ
ਇਹਨੇ ਕਿਹਾ ਮੇਰਾ ਵੀ ਇੱਦਾਂ ਆਪਰੇਟ, ਜਿੱਦਾਂ ਮੇਰੇ ਸਟੈਂਟ ਕਢਵਾਉਣੇ ਆ, ਤੇ ਇਹ ਉਹਨੂੰ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਆ। ਪਰ ਜਿੱਦਾਂ ਦੀ ਰਿਕਾਰਡਿੰਗ ਵਾ ਉਹਨਾਂ 'ਚ ਸਾਫ਼ ਸਾਫ਼ ਹੈਗਾ ਵੀ ਰੋਟੀ ਦੇ ਕੇ ਆਉਂਦਾ ਉਹਨੂੰ, ਕਦੇ ਉਹਨੂੰ ਕੜਾ ਬਣਾ ਕੇ ਦਿੰਦਾ, ਹੁਣ ਐਕਟਿਵਾ ਲੈ ਕੇ ਦੇਣੀ ਸੀ ਇਹਨੇ ਉਹਨੂੰ, ਮਤਲਬ ਆਪਣੀ ਵਾਈਫ ਦੀ ਕੇਅਰ ਨਹੀਂ ਕਰ ਰਿਹਾ।
ਇੰਟਰਕਾਸਟ ਵੀ ਕਰਾਇਆ?
ਹਾਂਜੀ।
ਤੇ ਹੁਣ ਕੀ ਕਾਰਵਾਈ ਦੇ ਮੰਗ?
ਹੁਣ ਕਾਰਵਾਈ ਇੱਦਾਂ ਵਾ, ਅਸੀਂ ਪੁਲਿਸ ਸਟੇਸ਼ਨ ਗਏ ਤੇ ਇਹ ਕਹਿੰਦੇ ਨਹੀਂ, ਆਪਾਂ ਬੰਦਿਆਂ 'ਚ ਗੱਲ ਕਰਨੀ ਵਾ।
ਹੂੰ
ਅਸੀਂ ਪਹਿਲਾਂ ਤਾਂ ਬੰਦਿਆਂ 'ਚ ਬੈਠੇ, ਉਦੋਂ ਵੀ ਇਹਨਾਂ ਨੇ ਉੱਠ ਕੇ ਗੱਲ ਪੈਣ ਵਾਲੀ ਗੱਲ ਕਰੀ। ਉਸ ਤੋਂ ਬਾਅਦ ਅਸੀਂ ਪੁਲਿਸ ਸਟੇਸ਼ਨ ਗਏ ਤਾਂ ਅਸੀਂ ਕਿਹਾ ਇੱਥੇ ਆ ਜਾਓ, ਆਪਾਂ ਇੱਥੇ ਨਿਬੇੜ ਲੈਂਦੇ ਹਾਂ। ਮੁੰਡੇ ਨੂੰ ਫੋਨ ਕੀਤਾ, ਮੁੰਡਾ ਨਹੀਂ ਆਇਆ ਉੱਥੇ ਪੁਲਿਸ ਸਟੇਸ਼ਨ।
ਹੂੰ
ਸਾਨੂੰ ਵਿੱਚ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਰਾਜੀਨਾਮਾ ਕਰਨਾ ਸੀ, ਉਹਨਾਂ ਦੇ ਕਹਿਣ 'ਤੇ ਅਸੀਂ ਵਾਪਸ ਚੱਲ ਗਏ।
ਹੂੰ
ਫਿਰ ਉੱਥੇ ਵੀ ਇਹਨਾਂ ਦੀ ਜਿੱਦਾਂ ਸਾਰੀਆਂ ਗੱਲਾਂ ਬਾਤਾਂ ਹੋਈਆਂ, ਇਹਨਾਂ ਨੂੰ ਪੁੱਛਿਆ ਦੱਸਿਆ।
ਹੂੰ
ਉਸ ਤੋਂ ਬਾਅਦ ਲਾਸਟ 'ਤੇ ਉਹਨਾਂ ਨੇ ਕਿਹਾ ਚਲ ਤੂੰ ਕੁੜੀ ਤੋਂ ਮਾਫੀ ਮੰਗ ਲਾ, ਵੀ ਚੱਲ ਤੁਹਾਡਾ ਹੈ ਨਾ ਸਾਰਾ ਰੌਲਾ ਖਤਮ ਹੋ ਜਾਏਗਾ।
ਹੰਗਾਮਾ ਵੱਧ ਗਿਆ?
ਹਾਂਜੀ, ਉਹ ਕੀ ਹੋਇਆ, ਜਦੋਂ ਮਾਫੀ ਮੰਗਣ ਦੀ ਗੱਲ ਆਈ ਤੇ ਇਹ ਨਾ ਇਹਦੀ ਹਾਈਟ ਛੋਟੀ ਹੈ, ਗੱਦੇ 'ਤੇ ਚੜ੍ਹ ਕੇ ਖੜ੍ਹ ਕੇ ਨਾ ਤੇ ਪਾਪਾ ਦੇ ਗਲ ਪੈ ਗਿਆ। ਹਾਂਜੀ।
ਤੇ ਉੱਥੇ ਹੰਗਾਮਾ ਵੱਧ ਗਿਆ ਫਿਰ ਹੋਟਲ 'ਚ?
ਹਾਂਜੀ ਹਾਂਜੀ, ਫੁੱਲ। ਮੇਰੇ ਹਸਬੈਂਡ ਦੇ ਵੀ ਸੱਟ ਲੱਗੀ ਮੱਥੇ 'ਤੇ, ਉਹਨਾਂ ਦੇ ਵੀ ਟਾਂਕੇ, ਤਿੰਨ ਦੋ ਟਾਂਕੇ ਲੱਗੇ ਆ। ਤੇ ਮੇਰੇ ਪਾਪਾ ਦੇ ਉਹਨਾਂ ਨੇ ਇੱਕ ਰਾਡ ਮਾਰੀ ਸਿਰ 'ਚ। ਪਹਿਲਾਂ ਹੀ ਮਤਲਬ ਉਹਨਾਂ ਨੇ ਰੱਖਿਆ ਹੋਇਆ ਸੀ ਰਾਡ ਵਗੈਰਾ, ਉਹਨਾਂ ਕੋਲ ਹਾਕੀ ਸੀਗੀ ਤੇ ਬੈਟ ਸੀਗਾ। ਮੇਰੇ ਹਸਬੈਂਡ ਦੇ ਬੈਟ ਮਾਰਿਆ ਗਿਆ, ਪਾਪਾ ਦੇ ਰਾਡ ਮਾਰੀ ਗਈ ਤੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਹਾਂਜੀ।
ਹਾਂਜੀ, ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ, ਕਿੱਥੇ ਕੀ ਹੋਇਆ ਜਿਹੜਾ ਹੰਗਾਮਾ, ਕੀ ਕਾਰਨ?
ਜੀ, ਮੈਂ ਇੱਥੇ ਬੁੱਕਣ ਖਾਂ ਦੇ ਵਿੱਚ ਮੇਰੇ ਸਹੁਰੇ ਰਹਿੰਦੇ ਆ ਜੀ, ਅਤੇ ਮੇਰੀ ਸਿਸਟਰ ਇਨ ਲਾ ਦਾ ਜਿੱਦਾਂ ਥੋੜ੍ਹਾ ਜਿਹਾ ਉਹਨਾਂ ਨੂੰ ਆਪਣੇ ਹਸਬੈਂਡ ਨਾਲ ਕੋਈ ਝਗੜਾ ਸੀਗਾ, ਉਹਨਾਂ ਘਰੇਲੂ ਝਗੜਾ ਸੀਗਾ, ਜਿੱਥੇ ਉਹਨਾਂ ਦੇ ਹਸਬੈਂਡ ਦਾ ਰਿਲੇਸ਼ਨ ਸੀਗਾ ਬਾਹਰ, ਅਤੇ ਸਾਨੂੰ ਫੋਨ ਕੀਤਾ ਗਿਆ ਕਿ ਉਹਨੂੰ ਸਮਝਾ ਲਈਏ ਜਾਂ ਕੁਛ ਵੀ ਆ।
ਹੂੰ ਹੂੰ ਘਰੇਲੂ ਝਗੜਾ ਹੈ? ਹੂੰ ਹੂੰ
ਕਾਫੀ ਉਹਨੂੰ ਟੋਰਚਰ ਕਰਦਾ ਸੀਗਾ, ਕੁੱਟਮਾਰ ਕਰਦਾ ਸੀਗਾ। ਇੱਕ ਮਹੀਨਾ ਪਹਿਲਾਂ ਉਹਦਾ ਆਪਰੇਟ ਵੀ ਹੋਇਆ, ਪਿੱਤੇ ਦੀ ਪੱਥਰੀ ਦਾ ਹੋਇਆ ਸੀਗਾ, ਅਤੇ ਉਹ ਠੀਕ ਨਹੀਂ ਰਹਿੰਦੇ ਸੀਗੇ।
ਹੂੰ
ਉਹਨਾਂ ਨੂੰ ਉਹਨਾਂ ਦੇ ਪੇਕੇ ਛੱਡਤਾ, ਆਪ ਅਯਾਸ਼ੀ 'ਤੇ ਹੋ ਗਿਆ। ਜਿੱਦਾਂ ਕੁੜੀਆਂ ਦੇ ਚੱਕਰ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਖੇ ਖਾਂਦਾ ਸੀਗਾ। ਉਹਨਾਂ ਦੀ ਮਿਸਿਸ ਨੂੰ ਥੋੜ੍ਹਾ ਜਿਹਾ ਡਰ ਗਈ ਕਿ ਜੇ ਮੈਂ ਜਦ ਕਿ ਪੇਸ਼ੈਂਟ ਆ, ਮੇਰੀ ਕੇਅਰ ਨਹੀਂ ਕਰਦਾ ਤੇ ਕਿੱਥੇ ਧੱਕੇ ਖਾਇਆ ਜਾਵਾ।
ਹੂੰ
ਇਸ ਕਰਕੇ ਉਹਨਾਂ ਨੇ ਥੋੜ੍ਹਾ ਜਿਹਾ ਸਾਨੂੰ ਵੀ ਰਿਕਾਰਡਿੰਗਾਂ ਵਗੈਰਾ ਪਤਾ ਲੱਗੀਆਂ, ਕਾਫੀ ਰਿਕਾਰਡਿੰਗਾਂ ਹੈ ਇਹਨਾਂ ਦੀ ਹੋਈਆਂ ਫੋਨ ਦੇ ਵਿੱਚ, ਜਿਹੜੇ ਇਹਨਾਂ ਦੇ ਹਸਬੈਂਡ ਦੇ ਸਾਜਨ ਸਿੰਘ ਦੇ ਸੀਗੀਆਂ।
ਹੂੰ
ਉਹ ਸਾਡੇ ਲਗੇ ਅਸੀਂ ਕਿਹਾ ਚੱਲ ਸਮਝਾ ਦਾਂਗੇ ਆ ਕੇ ਵੀ ਚੱਲ ਗਲਤੀਆਂ ਹੋ ਜਾਂਦੀਆਂ, ਸਾਰਿਆਂ ਕੋਲ ਹੋ ਜਾਂਦੀਆਂ ਵਾ।
ਹੂੰ
ਅਤੇ ਉਹ ਅਸੀਂ ਸਮਝਾਉਣ ਦੀ ਬਜਾਏ ਸਾਨੂੰ ਉਲਟਾ ਸਾਡੇ 'ਤੇ ਉੱਥੇ ਹੋਟਲ ਹੈਗਾ ਉੱਥੇ ਬਾਜ ਚੌਂਕ ਦੇ ਵਿੱਚ ਹੋਟਲ ਆ, ਹੋਟਲ ਦਾ ਨਾਮ ਨਹੀਂ ਯਾਦ, ਮੈਂ ਸ਼ਾਹਕੋਟ ਏਰੀਏ ਤੋਂ ਰਹਿੰਦਾ ਵਾਂ।
ਹੂੰ
ਅਤੇ ਉੱਥੇ ਗੱਲਾਂ ਗੱਲਾਂ ਦੇ ਵਿੱਚ ਸਾਨੂੰ ਇਹਨਾਂ ਵੀਡੀਓ ਵੀ ਬਣਾਈ ਆ ਅਤੇ ਸਾਨੂੰ ਬਸ ਇੱਦਾਂ ਹੀ ਕੁੱਟ ਕੁਟਾਪਾ ਕਰਨ ਲੱਗ ਗਏ।
ਹੂੰ। ਕੁੱਟ ਕਟਾ ਦੋਵਾਂ ਚ ਹੋਇਆ, ਦੋਵਾਂ ਪਾਰਟੀਆਂ 'ਚ ਹੋਇਆ?
ਹਾਂ, ਅਸੀਂ ਆਪਣੇ ਆਪ ਛਡਾਉਂਦੇ ਸੀਗੇ ਅਤੇ ਇਹਨਾਂ ਨੇ ਫਿਰ ਇੱਦਾਂ ਪਿੱਛੇ ਬੰਨੇ ਬੈਟ ਵੀ ਅਤੇ ਲੁਕੋ ਕਰਕੇ ਅਤੇ ਮੇਰੇ ਫਾਦਰ ਇਨ ਲਾ ਦੇ ਵੀ ਸੱਟਾਂ ਲੱਗੀਆਂ, ਸਿਸਟਰ ਇਨ ਲਾ ਜਿਹੜੀ ਉਹਨਾਂ ਦੀ ਵਾਈਫ ਆ, ਉਹਨਾਂ ਨੂੰ ਖਿੱਚਿਆ ਧੂਆ ਅਤੇ ਉਹਦੇ ਪੇਟ ਪੂਟ 'ਚ ਪਹਿਲਾਂ ਟਾਂਕੇ ਵਗੈਰਾ ਲੱਗੇ, ਉਹਨੂੰ ਵੀ ਕਾਫੀ ਸੱਟਾਂ ਲੱਗੀਆਂ।
ਹੂੰ।
ਅਤੇ ਇਸ ਕਰਕੇ ਹੁਣ ਸਮਝਾਉਣ ਦਾ ਬਜਾਏ ਤਾਂ ਹੁਣ ਸਾਨੂੰ ਹੀ ਉਹਨਾਂ ਨੇ ਕੁੱਟਮਾਰ ਕਰਤੀ ਹੈ ਜੀ।
ਹੁਣ ਕੀ ਕਾਰਵਾਈ ਦੀ ਮੰਗ?
ਜੀ ਇਨਸਾਫ ਇਹੀ ਆ ਜੀ, ਜਿਹੜੀ ਉਹਨਾਂ ਦੇ ਰਿਲੇਸ਼ਨ ਹੈ ਜਾਂ ਕੁਛ ਵੀ ਆ, ਜੇ ਘਰ ਵਸਾਉਣਾ ਵਾ ਤਾਂ ਰਿਲੇਸ਼ਨ ਨੂੰ ਤਾਂ ਖਤਮ ਦੂਜੀ ਜਗ੍ਹਾ 'ਤੇ ਕਰਨਾ ਹੀ ਪੈਣਾ ਵਾ।
ਇਨਸਾਫ?
ਅਤੇ ਸਾਡੇ ਸਮਝਾਉਣ ਦੀ ਬਜਾਏ ਅਸੀਂ ਕੀ ਸਮਝਾਉਣਾ, ਦੋਵਾਂ ਹਸਬੈਂਡ ਵਾਈਫ ਦਾ ਰੌਲਾ ਹੈ। ਅਸੀਂ ਤਾਂ ਵਿੱਚ ਸਿਰਫ ਇੱਕ ਐਜ਼ ਇੱਕ ਰਿਸ਼ਤੇਦਾਰੀ ਵਿੱਚ ਬੰਦਾ ਸਮਝਾਉਂਦਾ ਤੇ ਆਏ। ਹੁਣ ਕਾਰਵਾਈ ਇਹ ਆ ਕਿ ਜਿਹੜੇ ਸਾਡੇ ਸੱਟਾਂ ਲੱਗੀਆਂ ਵਾ ਜਾਂ ਇਹਨਾਂ 'ਤੇ ਇਹਨਾਂ ਦੀ ਅਯਾਸ਼ੀ ਆ ਜਾਂ ਕੁੜੀ ਵੱਲੋਂ ਕੋਈ ਕਾਰਵਾਈ ਹੈ ਤਾਂ ਉਹ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਇਹ ਕਹਿੰਦੇ ਸੀ ਰਾਜੀਨਾਮਾ ਹੈ ਸਾਡਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰਪਾਲ ਸਿੰਘ।
ਆਪਣੇ ਰਿਲੇਟਿਵ ਨੇ?
ਮੈਂ ਇਹਨਾਂ ਦੇ ਜੀਜਾ ਲੱਗਦਾ।
ਹੂੰ
ਇਹ ਆਂਦੇ ਹੀ ਆ ਜਾਓ ਇੱਥੇ ਬਹਿ ਕੇ ਤੇ ਰਾਜੀਨਾਮਾ ਕਰਨਾ ਵਾ।
ਹੂੰ
ਅਸੀਂ ਗਏ ਚਲੇ, ਅਸੀਂ ਤਾਂ ਬੈਠੇ ਹੀ ਸੀਗੇ ਉੱਥੇ।
ਹੂੰ
ਇਹ ਚਲੋ ਆਪਸ 'ਚ ਗੱਲਾਂ ਬਾਤਾਂ ਕਰਦੇ ਰਹੇ, ਜੋ ਵੀ ਸੀ।
ਹੂੰ
ਅਸੀਂ ਕਿਹਾ ਚਲੋ ਇਹਨਾਂ ਨੂੰ ਬਿਠਾ ਕੇ ਗੱਲਾਂ ਬਾਤਾਂ ਕਰਾਉਂਦੇ ਰਹੇ।
ਹੂੰ
ਹਾਰ ਕੇ ਪਤਾ ਨਹੀਂ ਕੀ ਇਹਨਾਂ ਨੇ ਬੋਲਿਆ ਏ ਉਹਨਾਂ ਨੇ, ਅੱਗੋਂ ਇਹਨਾਂ ਦੇ ਗਲ ਪੈ ਗਏ ਉੱਠ ਕੇ।
ਹੂੰ ਹੂੰ। ਠੀਕ।
ਇਹਦਾ ਸਹੁਰਾ ਇਹਦੇ।
ਦੋਵਾਂ ਪਾਰਟੀਆਂ 'ਚ ਹੰਗਾਮਾ ਹੋ ਗਿਆ।
ਹਾਂਜੀ। ਤੇ ਅਸੀਂ ਤਾਂ ਛਡਵਾਉਂਦੇ ਸੀ ਤੇ ਮੇਰੀ ਆ ਬਾਂਹ ਮਰੋੜਤੀ, ਸਾਡੇ ਵੀ ਗਲ ਪੈ ਗਏ ਛਡਾਉਣ ਵਾਲਿਆਂ ਦੇ ਵੀ।
ਤੁਹਾਡੇ ਵੀ ਸੱਟਾਂ ਵੱਜੀਆਂ? ਕਿੰਨੇ ਕੁ ਬੰਦੇ ਹੈ ਹੋਟਲ 'ਚ ਬੈਠੇ ਦੋਵਾਂ?
ਹੋਟਲ 'ਚ ਇੱਧਰੋਂ ਵੀ ਤੇ ਉੱਧਰੋਂ ਵੀ ਕੋਈ 15-20 ਬੰਦੇ ਸੀਗੇ ਬੈਠੇ ਸੀਗੇ ਸਾਰੇ।
ਹੂੰ ਹੂੰ
ਮੋਹਤਬਾਰ ਬੰਦੇ ਵੀ ਆਏ ਸੀ, ਰਿਸ਼ਤੇਦਾਰ ਵੀ ਆਏ ਸੀਗੇ।
ਹੂੰ ਹੂੰ
ਛਡਵਾਉਂਦੇ ਰਹੇ, ਗੱਲਾਂ ਬਾਤਾਂ ਕਰਦੇ ਰਹੇ ਕਿ ਚਲੋ ਇਹਨਾਂ ਦਾ ਨਿਬੜ ਜੇ, ਪਰ ਨਾ ਆਏ ਐ ਗਲ ਪੈ ਗਏ।
ਠੀਕ। ਹੂੰ ਹੂੰ। ਵਿਗੜ ਗਿਆ ਕੰਮ। ਠੀਕ।
ਗੱਲਬਾਤ ਨਿਬੜ ਵੀ ਚੱਲੀ ਹੈ, ਫੇਰ ਵੀ ਪਤਾ ਨਹੀਂ ਕੀ ਗੱਲ ਕੀਤੀ ਹੈ, ਗਲ ਪੈ ਗਏ। ਕੁਛ ਗੱਲ ਹੀ ਉਹਨੂੰ ਉਹੋ ਜਿਹੀ ਕਹਿ ਤੀ ਜੋ ਉਹਨਾਂ ਦੇ ਵਿੱਚ।
ਜਦੋਂ ਬੋਲਦੇ ਚੂੜੇ ਬੋਲਦੇ, ਚੂੜੇ ਚੂੜੇ।
ਠੀਕ। ਹੁਣ ਕਾਰਵਾਈ ਮੰਗ ਕਰਦੇ ਹੋ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਕਾਰਵਾਈ ਹੋਣੀ ਚਾਹੀਦੀ ਇਹੋ ਜਿਹੇ ਹੰਗਾਮੇ 'ਚ?
ਕਾਰਵਾਈ ਤਾਂ ਦੇਖੋ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਸਾਜਨ ਹੈ।
ਸਾਜਨ, ਕਿੱਥੇ ਵਿਆਹੇ ਤੇ ਕੀ ਹੰਗਾਮਾ ਹੋਇਆ?
ਮੈਂ ਬੁੱਕਣ ਵਾਲੇ ਵਿਆਹਿਆ ਜੀ। ਤੇ ਮੇਰੀ ਤੇ ਮੇਰੀ ਘਰ ਦੀ ਦਾ ਝਗੜਾ ਸੀ।
ਹਾਂ। ਕਿੰਨੀ ਦੇਰ ਮੈਰਿਜ ਹੋਈ?
ਮੈਨੂੰ ਬਸ ਅਪ੍ਰੈਲ 'ਚ 2 ਸਾਲ ਹੋ ਜਾਣੇ।
ਹੂੰ ਹੂੰ
ਠੀਕ ਹੈ, ਮੇਰਾ ਤੇ ਮੇਰੀ ਘਰ ਦੀ ਦਾ ਝਗੜਾ ਹੋਇਆ ਸੀ ਤੇ ਉਹਦੇ ਰਾਜ਼ੀਨਾਮੇ ਲਈ ਅਸੀਂ ਸਰਪੰਚ ਤੋਂ ਸਾਰੇ ਮੋਹਤਬਾਰ ਬੰਦੇ ਬੁਲਾਏ ਸੀ।
ਹੂੰ ਹੂੰ।
ਇਹਨਾਂ ਵੱਲੋਂ ਕੋਈ ਮੋਹਤਬਾਰ ਬੰਦਾ ਇੱਕ ਹੀ ਆਇਆ ਜੀ, ਉਹ ਵੀ ਬਾਜ਼ਾਰ ਦਾ ਸੀ, ਕੋਈ ਇਹਨਾਂ ਦਾ ਸਰਪੰਚ ਨਹੀਂ ਹੈਗਾ।
ਹੋਟਲ ਦੇ ਵਿੱਚ ਰਾਜੀਨਾਮਾ ਹੋ ਰਿਹਾ ਸੀ?
ਹੋਟਲ ਦੇ ਵਿੱਚ ਰਾਜ਼ੀਨਾਮਾ, ਉੱਥੇ ਹੀ ਮੈਂ ਕੰਮ ਕਰਦਾ ਤੇ ਚਲੋ ਇਹਨਾਂ ਨੇ ਹੀ ਕਿਹਾ ਵੀ ਐਂ ਕਰੋ, ਉੱਥੇ ਹੀ ਇਕੱਠੇ ਹੋ ਜਾਂਦੇ ਹਾਂ, ਬੈਠ ਕੇ ਗੱਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਤੇ ਜਦੋਂ ਆਏ ਨੇ ਜੀ, ਉਦੋਂ ਬੈਠੇ ਨੇ, ਅਸੀਂ ਗੱਲ ਕਰਨ ਨੂੰ ਹੀ ਬੈਠੇ, ਅਸੀਂ ਵੀ ਬੈਠੇ ਰਹੇ।
ਹੂੰ
ਤੇ ਮੇਰੇ ਘਰ ਦੀ ਕੋਲੇ ਬੱਚਾ ਸੀ ਮੇਰਾ, ਠੀਕ ਹੈ, ਤੇ ਮੈਂ ਬੱਚਾ ਫੜਨ ਲੱਗਾ ਜੀ, ਮੇਰਾ ਸਹੁਰਾ ਮੇਰੇ ਗਲ ਪੈਂਦਾ ਪਿਆ।
ਹੂੰ ਹੂੰ
ਮੇਰਾ ਮੁੰਡਾ ਜੀ, ਮੈਂ ਮੁੰਡਾ ਤਾਂ ਫੜ ਸਕਦਾ, ਚਲੋ ਲੜਾਈ ਸਾਡੀ ਆਪਸ 'ਚ ਹੈ, ਮੁੰਡਾ ਤਾਂ ਮੈਂ ਚੱਕ ਹੀ ਸਕਦਾ।
ਹੂੰ ਹੂੰ ਹੂੰ
ਮੇਰਾ ਸਹੁਰਾ ਉਦੋਂ ਗਲ ਪੈਣ ਲਈ ਗਿਆ ਤੇ ਚਾਚੇ ਨੇ ਵੀ ਇਹਨੂੰ ਮੇਰੇ ਸਹੁਰੇ ਨੂੰ ਸਮਝਾਇਆ ਵੀ ਚਲੋ ਉਹਦਾ ਵੀ ਬੱਚਾ ਸੀ, ਕਿਤੇ ਲੈ ਥੋੜ੍ਹੀ ਚੱਲੇ, ਆਪ ਗੱਲ ਕਰਨੀ, ਉੱਥੇ ਹੀ ਬੈਠੇ ਅਸੀਂ।
ਹੂੰ ਹੂੰ
ਮੇਰਾ ਸਹੁਰਾ ਕਹਿੰਦਾ ਤੂੰ ਮੁੰਡੇ ਨੂੰ ਹੱਥ ਨਹੀਂ ਲਾ ਸਕਦਾ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਅਸੀਂ ਵੀ ਅੱਗੋਂ ਕਿਹਾ ਵੀ ਅਸੀਂ ਕਿਉਂ ਨਹੀਂ ਚੱਕ ਸਕਦੇ। ਉਸ ਤੋਂ ਬਾਅਦ ਇਹ ਚਲੇ ਗਏ ਜਿੱਥੇ ਵੀ ਜਾਣਾ। ਉਸ ਤੋਂ ਬਾਅਦ ਫਿਰ ਚਲੋ ਮੋਹਤਬਾਰ ਬੰਦੇ ਲੈ ਕੇ ਆਏ, ਸਾਡੇ ਵੱਲੋਂ ਵੀ ਕੋਈ ਆਏ, ਮੇਰਾ ਚਾਚਾ ਹੈਗਾ ਸਰਪੰਚ, ਠੀਕ ਹੈ, ਉਹ ਵੀ ਆਏ ਸਾਰੇ ਤੇ ਉਹਨਾਂ ਨੇ ਰਾਜ਼ੀਨਾਮਾ ਵੀ ਸਾਰਾ ਕਰਾਤਾ ਜੀ।
ਹੂੰ
ਮੇਰਾ ਮਾਲਕ ਬੈਠਾ ਸੀ, ਇਹਨਾਂ ਦਾ ਮਾਲਕ ਬੈਠਾ ਸੀ, ਸਰਪੰਚ ਬੈਠਾ ਸੀ, ਪਰ ਸਾਰੇ ਰਾਜ਼ੀਨਾਮਾ ਕਰਾਤਾ ਜੀ ਉਹਨਾਂ ਨੇ।
ਹੂੰ ਹੂੰ
ਉਸ ਤੋਂ ਬਾਅਦ ਮੇਰੀ ਸਾਲੀ ਤੇ ਮੇਰੇ ਘਰ ਦੀ ਕੋਈ ਗੱਲ ਕਹੀ ਇਹੋ ਜਿਹੀ ਕਿ ਮੇਰੇ ਗਲ ਪੈ ਗਈ, ਹੰਗਾਮਾ, ਮੇਰੇ ਗਲ ਪੈ ਗਈਆਂ।
ਹੂੰ। ਉਹਨੂੰ ਲੈ ਕੇ ਹੰਗਾਮਾ ਹੋ ਗਿਆ।
ਆਹ ਵੇਖੋ ਮੇਰੇ ਸਾਰੇ
ਇੱਕ ਦੂਜੇ ਤੇ ਕੋਈ ਹੋਰ ਵੀ ਹਥਿਆਰ ਹਥੁਰ ਚੱਲੇ ਕਿ ਇਹੀ ਕੁਰਸੀਆਂ ਕਰਸੀਆਂ ਜੀ?
ਪਤਾ ਨਹੀਂ ਜੀ, ਮੇਰੇ ਤੇ ਸਾਲੀ ਤੇ ਮੇਰੇ ਗਲ ਪੈ ਰਹੀ ਜੀ, ਮੈਨੂੰ ਤਾਂ ਕੁਛ ਨਹੀਂ ਪਤਾ।
ਹੂੰ, ਠੀਕ।
ਉਹਨਾਂ ਨੇ ਮੈਨੂੰ ਕਿ ਮੇਰੇ ਗਲ ਪੈ ਰਹੀ, ਉਹ ਦੋ ਜਣੀਆਂ ਮੇਰੇ ਗਲ ਪਈਆਂ।
ਹੁਣ ਇਨਸਾਫ ਦੀ ਮੰਗ।
ਹਾਂਜੀ, ਅਸੀਂ ਤਾਂ ਇਨਸਾਫ ਚਾਹੁੰਦੇ ਹਾਂ।
ਮਸਲਾ ਜਿਹੜਾ ਆਇਆ ਹੋਟਲ ਦੇ ਵਿੱਚ ਦੋ ਪਾਰਟੀਆਂ ਦੀ ਲੜਾਈ, ਕੀ ਮਸਲਾ ਹੈ?
ਸਾਨੂੰ ਵੀ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਜੀ, ਬਾਬੂ ਨਾਮ ਦੇ ਵਿਅਕਤੀ ਦਾ। ਉਹਨੇ ਫੋਨ 'ਤੇ ਦੱਸਿਆ ਵੀ ਸਾਡਾ ਕੋਈ ਘਰੇਲੂ ਝਗੜਾ ਸੀਗਾ, ਜਿਹੜਾ ਅਸੀਂ ਰਾਜੀਨਾਮੇ ਲਈ ਇੱਥੇ ਇਕੱਠੇ ਹੋਏ ਸੀ, ਅਤੇ ਉਹ ਰਾਜੀਨਾਮੇ ਦੌਰਾਨ ਹੀ ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਵੱਧ ਗਈ ਅਤੇ ਲੜਾਈ ਹੋ ਗਈ। ਅਤੇ ਅਸੀਂ ਜਦੋਂ ਉੱਥੇ ਮੌਕੇ 'ਤੇ ਪਹੁੰਚੇ ਹਾਂ ਤਾਂ ਉਹ ਬੰਦੇ ਸਿਵਲ ਹਸਪਤਾਲ ਆ ਗਏ ਸੀਗੇ ਅਤੇ ਅਸੀਂ ਮਗਰ ਸਿਵਲ ਹਸਪਤਾਲ ਆਏ ਹਾਂ। ਜਿਹੜਾ ਹੁਣ ਇਹਨਾਂ ਦਾ ਬਿਆਨ ਹਾਸਲ ਕਰਕੇ, MLR ਹਾਸਲ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਕਹਿੰਦਾ ਤਾਂ ਮਰ ਗਈ ਹੈ ਤੇ ਤੇਰੀ ਭੈਣ ਦੇ ਤੇ ਬੱਚਾ ਜੰਮ ਕੇ ਦੂਜਾ ਹੈ।
ਨਹੀਂ ਕਹਿੰਦਾ ਇੱਕ ਜੰਮ, ਨਹੀਂ ਕਹਿੰਦਾ ਇੱਕ ਜੰਮ ਕੇ ਖੜਕ ਗਈ।
ਬਹੁਤ ਨਾ ਮਰੀ ਤੈਨੂੰ ਜੰਮ ਜੰਮ ਕੇ।
ਅੱਛਾ, ਜਿੰਨਾਂ ਨੇ ਜੰਮਿਆ ਨੇ ਉਹ ਪਹਿਲੇ ਖੜਕਿਆ ਵੀ ਉਹ ਕੀ ਹਿਸਾਬ ਕਿਤਾਬ ਹੈ?
ਨਹੀਂ ਕਾਕਾ, ਇਹ ਨਹੀਂ, ਇਹ ਗੱਲ
ਇਹ
ਨਹੀਂ, ਨਹੀਂ, ਇੱਕ ਮਿੰਟ, ਨਹੀਂ
ਉਹਦੀ ਭੈਣ ਜੰਮ ਕੇ ਦੂਜਾ ਬੱਚਾ ਉਹਦੇ ਕੋਲ ਕਿਉਂ ਨਹੀਂ
ਨਹੀਂ ਵੀਰੇ,
ਨਹੀਂ ਨਹੀਂ, ਇੱਕ
ਖੜਕਿਆ?
ਫਿਰ ਕੱਲ੍ਹ ਲੜ ਪਏ, ਫਿਰ ਇਹ ਤੇ ਗੱਲ ਆ ਜਾਣੀ, ਐਵੇਂ ਫਾਇਦਾ ਕੀ ਹੈ?
ਮਿੰਟ ਕੁੜੀਏ, ਗੱਲ ਸੁਣ, ਮੇਰੀ ਗੱਲ ਸੁਣ। ਇਹਨੇ ਇਹ ਮਾੜੀ ਗੱਲ ਕਹੀ ਆ, ਇਹਨੇ ਮਾੜੀ ਗੱਲ ਕਹੀ ਆ, ਉਹ ਅਸੀਂ ਮੰਨਦੇ ਆ।
ਤੁਸੀਂ ਪੁੱਠਾ ਬੋਲੀ ਜਾਓ ਤਾਂ ਥੋੜੀ ਮੰਗ ਸਿਸਟਮ ਬਣਨਾ। ਹਾਂ, ਹੋਟਲ ਹੈ ਸਾਡੇ, ਡਿਲੀਟ ਹੋ ਜਾਏਗੀ, ਪਰ ਸਹੀ ਤਰੀਕੇ ਨਾਲ ਚੱਲੋ,
ਅਸੀਂ ਮੈਂ ਤਾਂ ਕਹਿਣ ਵਾਲੇ ਅਸੀਂ ਮੈਂ ਕਹਿ ਸਕਦੀ
ਆਪਾਂ ਕਿਸੇ ਭੈਣ ਨੂੰ ਨਹੀਂ
ਸਹੀ ਤਰੀਕੇ ਨਾਲ ਚੱਲੋ,
ਕਿਉਂ ਨਹੀਂ ਕਹਿਣਾ?
ਕਹਿਣਾ, ਉਹ ਵੀ ਆਪਣੇ ਨੇ।
ਬੋਲਣ ਨੂੰ ਗਲਤ ਨਾ ਚੱਲੋ।
ਮੈਂ ਕਿਸੇ ਧੀ ਭੈਣ ਆ, ਮੇਰਾ ਭਰਾ ਬੈਠਾ, ਇਹਦੇ
ਮੇਰੀ ਗੱਲ
ਪੁੱਠਾ ਨਹੀਂ ਬੋਲਣਾ, ਇੱਥੇ ਰਾਜੀਨਾਮਾ ਕਰਨਾ ਹੈ।
ਲੱਗਦੀ ਗੱਲ ਦੱਸੋ।
ਚਲੋ, ਇਹ ਗੱਲ ਸਾਡੇ ਕੰਨੀ ਪੈ ਗਈ, ਹੁਣ ਛੱਡ ਦਿਓ।
ਲੋਕਾਂ ਤਿੰਨ ਜੰਮੇ, ਚਾਰ ਜੰਮੇ, ਤੁਹਾਡੀਆਂ ਮਾਵਾਂ ਨੇ ਕਿੰਨੇ ਜੰਮੇ, ਉਹਨਾਂ ਦਾ ਕੀ ਬਣਿਆ ਪਿਆ? ਮਾਂ ਆਪਦੀ ਨੂੰ
ਇਹ ਵੇਖੀ, ਓਵਰ ਬੋਲ ਰਹੀਆਂ।
ਠੰਡੀ ਹੋ ਗਈ ਮਾਂ ਦਾ ਇੱਕ ਟਾਈਮ।
ਨਾ, ਮੇਰੀ ਗੱਲ ਸੁਣ। ਇਹ ਦੇਖ, ਤੇਰੀ ਗੱਲ ਕਿੱਥੇ ਆ ਗਈ? ਕਿੰਨਿਆਂ ਨਾਲ ਕਲੇਸ਼ ਪੈ ਗਿਆ ਇਸ ਗੱਲ ਦਾ ਹੀ? ਤੂੰ ਕਿਹਾ ਕਿ ਖੜਕ ਗਈ, ਫਲਾਨਾ ਕਰ ਗਈ, ਕੋਈ ਕਹਿੰਦਾ ਜਨਾਨੀ ਨੂੰ?
ਇਹਨੇ ਏਡੀ ਬਕਵਾਸ।
ਕੋਈ ਵੀ ਨਹੀਂ ਕਹਿੰਦਾ ਇਹ। ਤੇ ਤੂੰ ਇਹ
ਜੰਗ ਪਈ ਹੈ, ਜੰਗ ਪਈ ਤੇ ਲੈ ਉਹਨੂੰ ਫਿਰ ਐਡੀ ਚੰਗੀ।
ਤੇਰੀ ਸੋਚ ਦਾ ਪਤਾ ਲੱਗਦਾ ਵੀ ਤੂੰ ਕਿੰਨਾ ਡਾਊਨ ਆ, ਜਿਹੜਾ ਜਨਾਨੀ ਨੂੰ ਇਹ ਗੱਲ ਕਹਿੰਦਾ। ਜਨਾਨੀ ਤਾਂ ਹੁੰਦੀ ਆ ਪੂਜਣ ਲਾਇਕ।
ਜਨਾਨੀ ਨੂੰ ਉਹੀ ਫਲ ਫਰੂਟ ਖਵਾ, ਤੂੰ ਆਪਰੇਸ਼ਨ ਕਰਾਇਆ ਇਹ ਤੇ ਦਵਾਈ ਖਵਾ ਜਾਂ ਕੁਛ ਕਰਾ, ਤੂੰ ਤਾਂ ਦਵਾਈ ਦਾ ਨਹੀਂ ਪਤਾ ਲਿਆ, ਦਵਾਈ ਦਵਾਣੀ ਕਿ ਨਹੀਂ ਦਵਾਣੀ।
ਚਲੋ ਹੁਣ ਇਹ ਕਰੂਗਾ ਆਪੇ।
ਮੇਰਾ ਮਾਂ ਪਿਓ ਫਲ ਫਰੂਟ ਲਿਆ ਕੇ ਦਿੰਦਾ ਹੈ ਖੜਕਣੇ ਤੇ ਫਿਰ ਆਪੇ ਦਵਾਈ ਨਹੀਂ।
ਇਹਨੂੰ ਨਾ ਇਹ ਅਖੀਰਲਾ ਚਾਂਸ ਆ ਤੇਰਾ।
ਮੁੰਡੇ ਨਾਲ ਤਾਂ ਹੋਰ ਤਾਂ ਗੋਰਾ ਹੋ ਗਿਆ, ਰੋਜ਼ ਦੇ ਆਂਡੇ ਲਿਆ ਤੇ ਜਿਹਦਾ ਡੈਡੀ ਰੋਜ਼ 50 ਤੇ ਲਿਆ। ਤੂੰ ਨਾ ਬੋਲ, ਮੈਂ ਆਪੇ ਗੱਲ ਕਰ ਲਾਂਗੀ, ਤੈਨੂੰ ਕੀ ਲੋੜ?
ਬਸ ਬਸ।
ਉਹ ਕਿੰਨਾ ਦੇ ਨੇ?
ਤੇ ਲਿਖਾ ਪੜੀ ਉਹਨਾਂ ਨੇ ਆਪ ਲਿਖਾ ਲਿਆ ਉਹਦੇ ਕੱਲ ਸਾਈਨ
ਅਜੇ ਤੁਹਾਨੂੰ ਕੰਜੂਸ ਦੱਸਦਾ ਹੈ, ਲੋਕਾਂ ਕੋਲ ਬਦਨਾਮੀ ਕਰਦਾ ਹੈ।
ਤੁਸੀਂ ਲਿਖਾ ਲੈਣਾ।
ਸ਼ਾਬਾਸ਼ ਲੈਂਦਾ ਹੈ। ਮਾਂ ਪਿਓ ਬੜਾ ਮਾਂ ਪਿਓ ਪਹੁੰਚਿਆ, ਮਗਰ ਜਦੋਂ ਜੰਮੇ ਉੱਥੇ ਪਹੁੰਚ ਗਿਆ।
ਪੈਸਾ ਤਾਂ ਉਦੋਂ ਨਹੀਂ ਮਿਲਿਆ ਜਦੋਂ ਹਸਪੀਟਲ ਪਹਿਲਾਂ ਮੰਮੀ ਨਾ ਪਿਓ ਨੇ ਦਿੱਤੇ, ਨਾ ਚਾਚੇ ਚਾਚੀਆਂ ਨੇ ਦਿੱਤੇ ਤੇ ਨਾ ਭੂਈਆਂ ਨੇ ਦਿੱਤੇ।
ਇੱਥੋਂ ਪਤਾ ਲੱਗਦਾ ਕੰਜੂਸ।
ਮੇਰੀ ਗੱਲ ਸੁਣੋ।
ਹਜੇ ਤੱਕ ਨਹੀਂ ਦਿੱਤੇ।
ਦੇਖ ਬਈ, ਤੂੰ ਭੜਾਸ ਕੱਢੀ, ਉਹਨੇ ਕੱਢ ਲਈ, ਕੋਈ ਉਹ ਨਹੀਂ ਹੈ, ਇਹ ਕੋਈ ਮਾੜਾ ਨਹੀਂ ਕਹਿ ਰਹੀ।
ਮੈਂ ਤਾਂ ਬੋਲਦਾ ਹੀ ਨਹੀਂ ਪਿਆ ਜੀ, ਕਰ ਲੈਂਦਾ।
ਬਾਕੀ ਬਾਕੀ ਚਲੋ, ਇਹਨਾਂ ਨੂੰ ਇਹ ਗੱਲ ਮੈਂ ਜ਼ਰੂਰ ਸਮਝਾ ਰਿਹਾ, ਗੁੱਸੇ 'ਚ ਕਹਿ ਗਈ ਭੈਣ ਹੈ ਜਾਂ ਕੋਈ ਆ, ਭੈਣਾਂ ਹੋਈਆਂ ਜਾਂ ਕੁਝ, ਇੱਕੋ ਹੀ ਗੱਲ ਹੁੰਦੀ ਆ, ਆਪਾਂ ਕਿਉਂ ਕਹਿਣਾ? ਇੱਕ ਨੇ ਮਾੜੀ ਕਹੀ, ਆਪਾਂ ਨਹੀਂ ਮੂੰਹ ਮਾੜੀ ਕੱਢਣੀ।
ਨਹੀਂ, ਇਹਦੇ ਵੀ ਕੰਨ ਖੜੇ ਹੋਣ।
ਕੰਨ ਖੜੇ ਹੋ ਗਏ, ਬਸ ਹੁਣ ਨਹੀਂ ਕੰਨ ਕਹਿਣਾ। ਹੁਣ ਤੁਸੀਂ ਆਪਸ 'ਚ ਇਹਨੂੰ ਸਮਝਾਤੀ ਆ, ਦਾਲ ਫੁਲਕਾ ਲਿਆ ਕੇ ਦਊਗਾ, ਮਹੀਨਾ ਡੇਢ ਮਹੀਨਾ ਜਿਹੜਾ ਆਰਾਮ ਕਰ ਲਓ, ਜਿੰਨਾ ਕੁ ਕੰਮ ਕਰ ਸਕਦੇ ਹੋ ਕਰੋ।
ਇਹਦੀ ਚਾਚੀ ਬੈਠੀ ਹੈ, ਇਹਨੂੰ ਪੁੱਛ ਲਓ ਕਿੰਨੇ।
ਉਦੋਂ ਇਹਨੇ ਕਹਿੰਦੇ ਮੈਨੂੰ ਲੈਣ ਆਉਣਗੇ, ਇਹ ਮੂੰਹ ਤੇ ਬੈਠੇ ਕਹਿੰਦੇ ਲੈ ਕੇ ਆਈਏ ਕਿ ਨਾ? ਅੱਗੋਂ ਕਹਿੰਦੇ ਇਹਨੇ ਕਿਹਾ ਨਹੀਂ ਲੈ ਕੇ ਆਉਣਾ, ਉੱਥੇ ਬੈਠੇ ਫਿਰ ਇਹ ਜਾਂਦੇ ਕਿ ਸਾਡੇ ਕੋਲ ਭਾਈ, ਉਹ ਕਹਿੰਦਾ ਨਹੀਂ ਜਾਣਾ।
ਬਣਾਵੇ ਤੇ ਕਲਾਵੇ ਬਾਰਡਰ ਪੱਤੇ ਸਾਡੇ ਲਈ, ਜਦੋਂ ਉਹਨਾਂ ਦੇ ਕੋਲ ਹੋਵੇ ਤਾਂ ਬਣਾ ਲੈ ਤੇ ਫਿਰ ਲੈ ਆਵੇ।
ਕਿਉਂ ਤੁਸੀਂ ਕਿਹਾ ਨਹੀਂ ਮੈਂ ਤੁਹਾਨੂੰ ਲੈਣ ਆਵਾਂਗੀ, ਤੁਸੀਂ ਆਏ ਕਿਉਂ ਨਹੀਂ ਲੈਣ? ਆਏ ਕਿਉਂ ਨਹੀਂ ਲੈਣ ਫਿਰ ਤੁਸੀਂ?
ਆਏ ਕਿਉਂ ਨਹੀਂ? ਅਸੀਂ ਤੈਨੂੰ ਰੱਖ ਲਿਆ, ਤੂੰ ਕਹਿ
ਤੁਸੀਂ ਤਾਂ ਨਵਾਇਆ ਤੱਕ ਨਹੀਂ, ਮੁੰਡਾ ਮੇਰਾ ਰੋਲ।
ਜਦੋਂ ਗੁਰਮੇਲ ਅਸੀਂ ਇਹਨੂੰ ਰੱਖਦੇ ਸਾਂ, ਸਾਰਾ ਕੁਝ ਇਹਨੂੰ ਕਰਕੇ ਦਿੰਦੇ ਸਾਂ।
ਮੈਂ ਸਾਰਾ
ਇਹਨੇ ਮਾਪੇ ਜਾਣੇ ਫਿਰ ਕੀ ਇਹਨੂੰ
ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ। ਤੁਸੀਂ ਹੁਣ ਇਹ ਗੱਲਾਂ ਨੂੰ ਛੱਡ ਦਿਓ।
ਪਿਛਲੀ ਗੱਲ ਨੂੰ ਮਿੱਟੀ ਪਾਓ।
ਹੁਣ ਇਹ ਦੋਵੇਂ ਰਹਿਣਗੇ ਇੱਥੇ।
ਵਾਰੀ ਵਾਰੀ।
ਤੁਸੀਂ ਅੱਜ ਲਿਖਾ ਪੜੀ ਕਰ ਦਿੰਦੇ ਆ, ਸੁਣ ਲਓ, ਗਵਾਹੀ ਮੈਂ ਵੀ ਪਾ ਦਿੰਦਾ, ਸਰਪੰਚ ਸਾਹਿਬ ਪਾ ਦਿੰਦੇ ਆ। ਇਸ ਤੋਂ ਬਾਅਦ ਜਿਹੜੀਆਂ ਗੱਲਾਂ ਤੇ ਅਮਲ ਨਾ ਕੀਤਾ ਇਹਨੇ, ਤੁਸੀਂ ਘਰ ਨੂੰ ਸੰਭਾਲਣਾ। ਚਲੋ ਮਹੀਨਾ ਤੁਸੀਂ ਕਰ ਲਓ।
3 ਮਹੀਨੇ ਸਰ, 3 ਮਹੀਨੇ।
ਚਲੋ 3 ਮਹੀਨੇ ਉਹ ਆਪੇ ਨਹੀਂ ਉਹਨੇ ਉੱਠ ਪੈਣਾ।
ਜੇ ਕੁੜੀ ਮਹੀਨੇ ਤੱਕ ਕੰਮ ਕਰੇਗੀ।
ਜਨਾਨੀ ਜਦੋਂ ਠੀਕ ਹੋ ਜਾਏ ਨਾ, ਆਪੇ ਭਾਈ ਦੀ ਰਸੋਈ ਉਹਨੇ ਆਪੇ ਕਰ ਲੈਣਾ। ਤੂੰ ਕਾਕਾ ਜਿਵੇਂ ਮਰਜ਼ੀ ਰੋਟੀ ਕੱਚੀ ਵੇਲ ਪੱਕੀ ਵੇਲ, ਤੇਰਾ ਫਰਜ਼ ਆ ਹੁਣ।
ਬਾਊ ਜੀ, ਰੋਟੀ ਬਣਾ ਲੈਂਦੀ ਏ, ਚੰਗੀ ਭਲੀ ਬਣਾ ਲੈਂਦੀ ਰੋਟੀ।
ਚਾਹੇ ਬਾਹਰੋਂ ਲਿਆ।
ਸਰ।
ਜੇ ਬਣਾ ਲੈਂਦੀ ਤਾਂ ਬਣਾ ਲੈਂਦੀ।
ਬਣਾ ਲੈਂਦੀ, ਇਹਨੂੰ ਪੁੱਛਿਆ ਇਹਨੇ ਮੈਨੂੰ ਬਣਾ ਕੇ ਦਿੱਤੀ ਕਿ ਨਹੀਂ ਰੋਟੀ?
ਸਰ, ਜੇ ਡਾਕਟਰ ਕਹਿ ਦੇਣਗੇ ਤਾਂ ਮੈਂ ਕਰ
ਫਿਰ ਪਰਹੇਜ ਬਾਊ ਜੀ, ਮੈਂ ਰੋਟੀ, ਮੇਰੀ ਗੱਲ ਸੁਣ, ਮੈਂ ਤੈਨੂੰ ਅੱਗੇ ਵੀ ਇਹ ਗੱਲ ਕਹੀ।
ਮੇਰੇ ਲਈ
ਮੈਂ ਤੁਹਾਨੂੰ ਅੱਗੇ ਵੀ ਇੱਕ ਗੱਲ ਕਹੀ, ਜੇ ਮੈਂ ਰੋਟੀ ਬਣਾ ਕੇ ਦਵਾਂਗਾ ਜਾਂ ਕੱਪੜੇ ਧੋਵਾਂਗਾ, ਭਾਂਡੇ ਧੋਵਾਂਗਾ, ਇੱਥੇ ਕੰਮ ਕਦੋਂ ਕਰਾਂਗਾ?
ਨਹੀਂ, ਰਿਕਾਰਡਿੰਗ ਤੋਂ ਪਤਾ ਲੱਗਦਾ ਰੋਟੀਆਂ ਕਿੰਨੀਆਂ ਕੁ ਬਣਦੀਆਂ ਨੇ ਆਪੇ।
ਹਰ ਮਿੰਟ ਬਾਅਦ ਮੈਂ ਆਂਦਾ ਪਿਆ ਰੋਟੀ ਦੇਣ, ਉਧਰ ਤੇਰਾ ਸੋਹਣਾ ਲੱਗਦਾ।
ਚਲੋ, ਜਿਹੜੀ ਗਲਤੀ ਹੋਈ ਉਹ ਤਾਂ ਉਹ ਮੰਨੀ ਜਾਂਦਾ ਜਿਹੜੀ
ਇੱਕ ਮਿੰਟ ਗੱਲ ਕਰ।
ਉਹ ਤਾਂ ਗਲਤੀ
ਜਿਹੜੇ ਮੰਮੀ ਡੈਡੀ ਹੈਗੇ, ਉਹਨਾਂ ਨੂੰ ਤਾਂ ਮੰਮੀ ਡੈਡੀ ਕਿਹਾ ਨਹੀਂ।
ਉਸ ਗਲਤੀ ਤੇ
ਹੈਂ, ਉਹਨਾਂ ਨੂੰ ਮੰਮੀ ਡੈਡੀ ਬਣਾਈ ਬੈਠਾ।
ਚਲੋ ਛੱਡੋ ਪਰਾਂ, ਕੀ ਦੇਖਣਾ ਇਹ ਚੋਂ ਆਪਾਂ।
ਹੁਣ ਇਹ ਤਾਂ ਹੁਣ ਆਪਾਂ
ਉਹ ਰਹਿਣ ਦਿਓ।
ਆਹ ਸਾਰੇ ਰਿਕਾਰਡਿੰਗਾਂ ਹੀ ਨੇ, 800-900 ਰਿਕਾਰਡਿੰਗ ਹੈ, ਇਹਦੇ ਚ ਰੋਟੀਆਂ ਦਾ ਜ਼ਿਕਰ ਹੋਇਆ ਹੈ ਜਾਂ ਬੱਚਿਆਂ ਦਾ ਜ਼ਿਕਰ ਹੋਇਆ ਤੇ ਇਹਨੂੰ ਨੇ ਜੰਮੇ ਨੇ, ਉਹ ਜੰਗ ਪਈ, ਮੇਰੇ ਘਰ ਵਾਲੀ ਇੱਕ ਜੰਮ ਖੜਕ ਗਈ।
ਛੱਡੋ,
ਮੈਂ ਕਹਿੰਦੀ ਇਹਨਾਂ ਨੇ ਇੰਨੀਆਂ ਨੇ ਜੰਮੇ ਨਹੀਂ, ਜੰਮਣ
ਕਾਕਾ, ਰੋਟੀ ਦਾ ਫਰਜ਼ ਤਾਂ ਤੇਰਾ ਹੀ ਹੈ।
ਤੂੰ ਮੈਨੂੰ ਜੰਮ ਦੇ ਜਾ।
ਕਿਉਂ?
ਫੇਰ ਓਵਰ ਚੱਲੀ ਜਾਂਦੇ ਜੀ।
ਤੂੰ ਇੱਧਰ ਪੈ ਥੱਲੇ, ਤੂੰ ਥੋੜੇ ਬੰਦੇ ਬਾਹਰ
ਨਹੀਂ ਆਪਣਾ।
ਬੋਲੋ ਬਾਊ ਜੀ, ਫਾਲਤੂ ਨਾ ਬੋਲਣਾ।
ਬੈ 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 ਬੈ। ਸਰਪੰਚ ਸਾਹਿਬ, ਨਹੀਂ ਬਸ ਆ ਗਲਤ ਹੈ, ਪੁੱਠਾ ਨਾ ਬੋਲਣਾ।
ਇੱਕ ਮਿੰਟ ਚੁੱਪ ਕਰ।
ਮੈਂ ਚੁੱਪ ਚੁੱਪ ਭਾਈ, ਅੱਗੇ ਆ ਕੇ ਰਹੋ।
ਚੱਲ ਇੱਕ ਮਿੰਟ ਚੁੱਪ ਕਰ।
ਮੈਂ ਝੂਠ ਬੋਲਿਆ? ਬੱਚੇ ਨੂੰ ਉੱਥੇ ਰੱਖੀ ਰੱਖੀ ਕਹਿੰਦੇ ਮੈਨੂੰ ਪਤਾ ਹੀ ਕੋਈ ਨਹੀਂ, ਬੱਚੇ ਦਾ ਪਤਾ ਹੀ ਕੋਈ ਨਹੀਂ ਕਹਿੰਦੇ।
ਗਲਤ ਨੇ, ਓਵਰ ਬੋਲਦੇ ਨੇ। ਓਵਰ ਬੋਲੀ ਜਾਂਦੇ।
ਆਪਾਂ ਇਹਨਾਂ ਨੂੰ ਆਪਾਂ ਇਕੱਠਾ ਕਰਨਾ
ਚੱਲ ਮਮਤਾ, 2 ਮਿੰਟ।
ਮਤਲਬ ਇਹ ਇਕੱਠਾ ਕਰਨਾ, ਤੁਸੀਂ ਚੁੱਪ
ਇੱਕ ਮਿੰਟ ਯਾਰ, ਇੱਧਰ।
ਵੀਰ ਜੀ, ਤੁਸੀਂ ਮੜਾ ਜਿਹਾ ਕਹੋ, ਫੇਰ ਹੋਣਗੇ ਚੁੱਪ। ਭਾਜੀ, ਤੁਸੀਂ ਕਹੋ ਮੜਾ ਜਿਹਾ, ਇਹਨੇ ਵੱਧ ਜਾਣਾ ਕੰਮ।
ਚੱਲ 2 ਮਿੰਟ ਚੁੱਪ ਕਰੋ।
ਤੂੰ ਕੁੜੀਏ ਬਿਲਕੁਲ ਨਾ ਗੱਲ ਕਰੀ।
ਇਹਨੂੰ ਤੂੰ ਨਾ ਬੋਲ, ਮੈਂ
ਬੇਟਾ, ਤੂੰ ਵੀ ਨਾ ਗੱਲ।
ਬੱਚਾ ਨਹੀਂ ਹੈਗਾ, ਥੋੜਾ ਜਿਹਾ ਗੱਲ ਲੱਭ ਗਈ।
ਚੱਲ ਚੁੱਪ।
ਤੈਨੂੰ ਨਾ ਪਤਾ ਹੈਗਾ ਉਹ ਦੂਜੇ ਜੰਮ ਦੇਵੇ, ਉਹ ਜੰਮ ਦੇਵੇ, ਉਹ
ਇਹ ਬਹੁਤ ਓਵਰ ਬੋਲਦੇ।
ਮੇਰੀ ਗੱਲ ਸੁਣ, ਚੁੱਪ ਬੇਟੇ ਤੂੰ।
ਚੱਲ ਕੋਈ ਆਪ ਵੀ ਆਉਣਾ ਹੀ ਨਹੀਂ।
ਉਹਨਾਂ ਨੇ
ਚਲੋ ਉਹਨਾਂ ਨੂੰ ਕਰ ਲੈਂਦੇ ਦੋਨਾਂ ਨੂੰ ਸਾਰੇ।
ਨਹੀਂ ਨਹੀਂ, ਉਹ ਲੜਾਈ ਹੁਣ ਜ਼ਰੂਰੀ ਕਰਾਉਣੀ ਹੈ।
ਉਹ ਗੱਲਾਂ ਬੋਲਣ ਦਾ ਕੋਈ ਮੁਤਾਲਕ ਹੀ ਨਹੀਂ ਇਹਦੇ ਵਿੱਚ।
2 ਮਿੰਟ ਮੇਰੀ ਗੱਲ ਸੁਣੋ, ਜੇ ਤੁਸੀਂ
ਇਹਦਾ ਹੱਕ ਕੀ ਬਣਦਾ ਦੂਜੀ ਨੂੰ?
ਮੇਰੀ ਗੱਲ ਸੁਣੋ।
ਕੀ ਹੱਕ ਬਣਦਾ ਇਹਦਾ?
ਤੁਸੀਂ ਹੁਣ ਨਾ ਕੰਮ ਨੂੰ ਆਪਾਂ ਕਰੀਏ ਖਤਮ। ਸਭ ਨੂੰ ਪਤਾ ਮੇਰੇ 'ਚ ਕੀ ਗਲਤੀ ਹੈ, ਕੀ ਨਹੀਂ। ਆਪਾਂ ਹੁਣ ਕਿਸੇ ਨੂੰ ਕੁਝ ਨਹੀਂ ਕਹਿਣਾ, ਸਾਰੇ ਸਮਝਦਾਰ ਹੋ। ਜੇ ਇਹਨਾਂ ਨੇ ਘਰ ਵਸਾਉਣਾ ਦੋਵਾਂ ਨੇ, ਤੁਹਾਨੂੰ ਇਕੱਠੇ ਮਿਲ ਜੁਲ ਕੇ ਰਹਿਣਾ ਪੈਣਾ। ਰੋਟੀ ਭਾਵੇਂ ਉਹ ਬਾਹਰੋਂ ਲਿਆ ਕਾਕਾ, ਜੋ ਮਰਜ਼ੀ ਕਰ, ਚਾਹੇ ਉਹ ਤੋਂ ਬਣਵਾ ਪਿਆਰ ਨਾਲ, ਇਹ ਤੇਰੇ ਉੱਤੇ ਹੈ।
ਕੋਈ ਬਣਾ ਲੈਂਦੀ ਰੋਟੀ ਸਾਰਾ ਕੁਛ।
ਚੱਲ ਬਣਵਾ ਲਈ ਫਿਰ ਹੌਲੀ ਹੌਲੀ, ਜਾਂ ਬਾਹਰੋਂ ਲੈ ਆਈ।
ਦੂਜੀ ਗੱਲ ਇਹ ਆ,
ਲੈ ਆਵੇਗਾ ਯਾਰ, ਕੋਈ ਗੱਲ ਨਹੀਂ, ਖਵਾ ਦੀ ਰੋਟੀ ਕੋਈ।
ਆ ਬਣਾ ਸਕਦਾ ਕੋਈ?
ਮੈਂ ਕਹਿ ਤਾ ਨਾ ਖਵਾ ਦੀ ਕੁਛ।
ਖੀਰੇ ਕਦੇ ਜਾਂਦਾ,
ਕੱਚਾ ਪੱਕਾ ਜਿਵੇਂ ਮਰਜ਼ੀ।
ਜਦੋਂ ਠੀਕ ਤੂੰ ਠੀਕ ਹੋਵੇ, ਤੂੰ ਰੋਟੀ ਬਣਾ।
ਉਹ ਉਸ ਤੋਂ ਬਾਅਦ
ਕੋਈ ਗੱਲ
ਉੱਥੇ ਪੈਸੇ ਨਹੀਂ ਲੱਗਦੇ, ਉੱਥੇ ਫ੍ਰੀ ਮਿਲ ਜਾਂਦੇ ਨੇ।
ਨਾ ਨਾ, ਉਹਨਾਂ ਕੁਛ ਕਹੋ। ਦੂਜੀ ਗੱਲ ਇਹ ਹੈ ਕਿ ਉਹ ਕੰਮ ਨਹੀਂ ਇਹ ਕਰੂਗਾ, ਜੇ ਕਰੂਗਾ ਤੇ ਮਗਰ ਕੋਈ ਨਹੀਂ, ਸਾਰੇ ਤੁਹਾਡੇ ਨਾਲ ਹੋਣਗੇ। ਕਿਉਂ ਜੀ?
ਹਾਂਜੀ।
ਤੀਜੀ ਗੱਲ ਇਹ ਹੈ ਕਿ ਜਿਹੜੀ ਤੁਹਾਡੇ ਜਿਹੜੇ ਆ ਨਾ, ਤੁਸੀਂ ਜ਼ਿਆਦਾ ਇਹਨਾਂ ਨੂੰ ਨਾ ਤਾਂ ਤੁਸੀਂ ਲੋਕ ਇਹਨਾਂ ਨੂੰ ਛੇੜੋ ਜਾਂ ਆਓ ਜਾਂ ਜਾਓ।
ਅਸੀਂ ਤਾਂ ਅੱਗੇ ਹੀ ਨਹੀਂ ਆਵੇ।
ਨਾ ਤੁਸੀਂ ਕਰਨਾ ਜੀ।
ਫਿਰ ਕਿਉਂ ਕਿਹਾ ਰੀਨੀ ਨੇ ਇਹ ਗੱਲ ਕਹੀ, ਮੁੰਡੇ ਨੂੰ ਮਿਲਾ ਜਾ, ਕਿਉਂ ਇੱਥੇ ਨਹੀਂ ਆ ਸਕਦੀ ਰੀਨੀ? ਇੱਥੇ ਨਹੀਂ ਆ ਸਕਦੀ।
ਚਲੋ ਛੱਡੋ, ਪੁਰਾਣੀ ਗੱਲ।
ਨਹੀਂ, ਇਹ ਵੀ ਕਹਿ ਸਕਦਾ ਨਾ, ਇਹ ਵੀ ਕਹਿ ਸਕਦਾ ਵੀਰਾਂ ਨੂੰ ਵੀ ਲੈ ਆ ਤੇ ਮੁੰਡੇ ਨੂੰ ਸਾਨੂੰ ਮਿਲਾ ਜਾ, ਹੈ ਕੱਲੇ ਮੁੰਡੇ ਨੂੰ ਲੈ ਜਾ।
ਜਦੋਂ ਇੱਥੇ ਜਰਨਾ ਹੀ ਨਹੀਂ ਤੂੰ ਉਹਨਾਂ ਨੂੰ, ਤੇ ਫਿਰ ਅਗਲੀ ਕਿਉਂ ਆਵੇ? ਉਹ ਇੱਥੇ ਆ ਜਾਂਦੀ ਤੇ ਇਹਨੇ ਕੋਈ ਚਾਹ ਨਹੀਂ ਪੁੱਛਣੀ, ਪਾਣੀ ਨਹੀਂ ਪੁੱਛਣਾ, ਫਿਰ ਕਿਉਂ ਆਵੇ?
ਮੈਂ ਠੀਕ ਬੈਠੀ, ਚਾਹ ਨੀ ਪਾਣੀ ਮੇਰੇ ਮਾਂ ਪਿਓ ਨੂੰ ਤੂੰ ਪੁੱਛਿਆ ਹੀ?
ਤੂੰ ਆਪਦੇ ਮਾਂ ਪਿਓ ਨੂੰ ਜਦੋਂ ਇਹ ਆਵੇ ਉਦੋਂ ਹੀ ਚਾਹ ਬਣਾਉਣੀ ਹੈ।
ਇਹਦੇ ਪਿਓ ਨੇ ਪਤਾ ਕੀ ਕਿਹਾ? ਮੁੰਡਾ ਇਹ ਲੈ ਗਿਆ, ਕੋਈ ਨਹੀਂ, 2 ਦਿਨ ਤੰਗ ਕਰੇਗਾ, ਤੀਜੇ ਦਿਨ ਦਿਲ ਲਾ ਲੈਣਾ। ਤੇ ਇਹ ਉਹਨੂੰ ਕਹਿੰਦਾ ਕੋਈ ਨਹੀਂ, ਮੈਂ ਤੇਰੇ ਕੋਲ ਲੈ ਆਵਾਂ, ਛੱਡਣਾ।
ਚਲੋ ਛੱਡੋ, ਪਤਾ ਕੀ ਹੈ, ਆਪਾਂ ਘਰ ਵਸਾਣਾ ਹੈ, ਆਪਾਂ ਹੁਣ ਇਹ ਕੰਮ ਮੇਰੀ ਗੱਲ ਤੋੜਦਾ ਆਪਾਂ ਭਾਵਾਂ ਨਹੀਂ ਬਣੂਗੀ, ਜਦੋਂ ਮਰਜ਼ੀ ਤੋੜ ਲਾਂਗੇ। ਹੁਣ ਤੁਸੀਂ ਚਾਂਸ ਲੈ ਲਓ, ਸਿਆਣੇ ਬਣ ਜਾਓ, ਕਿਸੇ ਨੇ ਦੁਬਾਰਾ ਨਹੀਂ ਆਣਾ। ਮੈਨੂੰ ਵੀ ਡੇਢ ਘੰਟਾ ਹੋ ਗਿਆ, ਮੇਰੀ ਦੁਕਾਨ 'ਚ ਅੱਜ ਕੁੜੀ ਵੀ ਨਹੀਂ ਆਈ ਕੰਮ ਵਾਲੀ, ਮੈਂ ਨਾਲ ਦੇ ਨੂੰ ਬਿਠਾ ਕੇ ਆਇਆ। ਇਹਦੇ ਖਾਤਰ ਕਹਿੰਦਾ ਚਲੋ 10 ਮਿੰਟ ਲਾ ਲਓ, 10 ਮਿੰਟ ਤੇ ਦੇ ਲਓ, ਕਹਿਣ ਨੂੰ 10 ਮਿੰਟ ਹੁੰਦੇ ਆ, 2 ਘੰਟੇ ਹੋ ਗਏ ਆਪਾਂ ਨੂੰ। ਤੁਸੀਂ ਹੁਣ ਸਿਆਣੇ ਬਣ ਜਾਓ ਦੋਵੇਂ ਮੀਆਂ ਬੀਬੀ, ਜ਼ਿਆਦਾ ਇਹਨੂੰ ਬੰਨਣਾ ਪੈਣਾ ਤੇ ਨਾਲ ਤੁਹਾਨੂੰ ਬੰਨਣਾ ਪੈਣਾ। ਹੁਣ ਤੁਸੀਂ ਅਗਲੀ ਪਿਛਲੀ ਕੋਈ ਵੀ ਭੈਣ ਭਰਾ ਹੋਏ, ਮਾਂ ਪਿਓ ਹੋਏ, ਕਿਸੇ ਨੇ ਕਿਸੇ ਨੂੰ ਕੋਈ ਗੱਲ ਨਹੀਂ ਕਹਿਣੀ।
ਮੈਂ ਕਹਿੰਦੀ
ਜੇ ਆਪਾਂ ਕਿੱਚੜ ਸੁੱਟਾਂਗੇ, ਛਿੱਟੇ ਆਪਣੇ ਤੇ ਆਣੇ, ਕੋਈ ਗੱਲ ਨਾ ਕਹੋ।